ਆਓ ਆਉਣ ਵਾਲਾ ਸਮਾਂ ਅੱਗੇ ਪਿਆਰ ਦੇ ਨਾਲ ਸਰਵਣ ਕਰੀਏ। ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰੀਏ, ਮਹਾਰਾਜ ਸਾਡੇ ਸਾਰਿਆਂ ਦੀ ਝੋਲੀ ਵਿੱਚ ਨਾਮ ਦੀ, ਸਿਮਰਨ ਦੀ, ਬੰਦਗੀ ਦੀ ਦਾਤ ਪਾਓ। ਅਸੀਂ ਸਾਰੇ ਆਪ ਜੀ ਦੇ ਪਾਵਨ ਚਰਨਾਂ ਨਾਲ ਜੁੜ ਜਾਈਏ, ਨਿਤਨੇਮ ਸਾਡੀ ਜ਼ਿੰਦਗੀ 'ਚ ਆ ਜਾਏ, ਭਜਨ ਬੰਦਗੀ ਸਾਡੀ ਜ਼ਿੰਦਗੀ 'ਚ ਆਏ। ਆਓ ਹੋਈਆਂ ਭੁੱਲਾਂ ਦੇ ਖਿਮਾ, ਸਰਬੱਤ ਸੰਗਤ ਦਾ ਧੰਨਵਾਦ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਯਾਦ ਵਿੱਚ ਜੁੜੇ ਆ, ਉਹਨਾਂ ਦੀ ਯਾਦ ਸਦਾ ਸਾਡੇ ਹਿਰਦਿਆਂ 'ਚ ਵਸਦੀ ਰਵੇ। ਹੋਈਆਂ ਭੁੱਲਾਂ ਦੇ ਖਿਮਾ, ਗੱਜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਹੀ ਪ੍ਰੇਮ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਸੌਟੀ ਰਾਮ ਕੀ ਝੂਠਾ ਟਿਕਾ ਨਾ ਕੋਏ, ਰਾਮ ਕਸੌਟੀ ਸੋ ਸਹਾ ਜੋ ਮਰ ਜੀਵਾ ਹੋਏ। ਅੱਜ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਹੈ। ਯਾਦਾਂ ਕਿਸ ਕਰਕੇ ਆਉਂਦੀਆਂ, ਇਹ ਨਹੀਂ ਵੀ ਕੋਈ ਭੁੱਖ ਛੱਡੀ, ਕਿਸੇ ਭੁੱਖ ਕਰਕੇ ਕੋਈ ਯਾਦ ਆਵੇ, ਕਿਸੇ ਦੁੱਖ ਕਰਕੇ ਕੋਈ ਯਾਦ ਆਉਂਦਾ, ਉਹ ਵੀ ਯਾਦ ਨਹੀਂ, ਦੁੱਖ ਵੀ ਕੋਈ ਛੱਡਿਆ ਨਹੀਂ। ਜੇ ਕਹੀਏ ਵੀ ਕੋਈ ਗਰਜ ਸੰਸਾਰ ਦੀ, ਉਸ ਤੋਂ ਵੀ ਪਰਮੇਸ਼ਰ ਨੇ ਕਿਰਪਾ ਕਰਕੇ ਅਜਿਹੀ ਮਿਹਰ ਕੀਤੀ ਬਾਬਾ ਜੀ ਨੇ, ਉਸ ਵੱਲੋਂ ਵੀ ਕੋਈ ਗੱਲ ਖਾਲੀ ਨਹੀਂ ਛੱਡੀ। ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੇ ਮੂੰਹ ਨੀਵਾਂ ਕਰ ਦੇਖ। ਕੋਈ ਵੀ ਖਾਹਿਸ਼ ਬਾਕੀ ਰਹੀ ਨਹੀਂ, ਨਾ ਕੋਈ ਖਾਹਿਸ਼ ਰਹਿਣ ਜੋਗੀ ਹੈ। ਜੇ ਕਹੀਏ ਵੀ ਸਵਾਸਾਂ ਦੀ ਗੰਢ ਜਿਹੜੀ ਇਸ ਨੂੰ ਬਖਸ਼ਿਸ਼ ਦੇ ਵਿੱਚ ਦਿੱਤਾ, ਕੋਈ ਸਵਾਸ ਖਾਲੀ ਜਾਂਦੇ ਆ, ਉਹ ਵੀ ਭੁੱਖ ਨਹੀਂ ਰਹੀ। ਭੁੱਖ ਤਾਂ ਇੱਕੋ ਗੱਲ ਦੀ ਹੈ ਵੀ ਤੇਰਾ ਦੀਦਾਰ ਜਿਸ ਵੇਲੇ ਹੁੰਦਾ ਸੀ, ਖਬਰੇ ਕਿਸੇ ਨੂੰ ਕੋਈ ਯਾਦ ਆਉਂਦਾ ਹੋਵੇ, ਪਰ ਉਸੇ ਵੇਲੇ ਗੁਰੂ ਨਾਨਕ ਯਾਦ ਆਉਂਦਾ ਸੀ। ਸਭ ਤੇ ਉੱਚਾ ਆਸਣ ਜਿਹੜਾ ਸੀ ਗੁਰੂ ਨਾਨਕ ਦਾ।
ਜਿੱਥੇ ਵੀ ਕਿਤੇ ਵੇਖਦੇ ਆ, ਇੱਕ ਤਾਂ ਸੁਣਦੇ ਆ, ਇੱਕ ਵੇਖਦੇ ਆ, ਦਰਸ਼ਨ ਕਰਦੇ ਆ, ਸਭ ਤੋਂ ਉੱਚਾ ਆਸਣ ਮੇਰੇ ਗੁਰੂ ਨਾਨਕ ਦਾ ਹੈ। ਜਿਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਤੇ ਸਾਰਿਆਂ ਚੋਂ ਉੱਚਾ ਆਸਣ ਗੁਰੂ ਨਾਨਕ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੁਖ ਆਸਣ ਹੋਣੇ ਪਲੰਗ ਦੇ ਉੱਤੇ, ਤੇ ਉਸ ਵੇਲੇ ਯਾਦਾਂ ਜਿਹੜੀਆਂ ਸਨ ਇਹ ਆਉਂਦੀਆਂ ਸਨ ਸਾਹਮਣੇ ਗੁਰੂ ਨਾਨਕ। ਭਾਗਾਂ ਵਾਲਿਓ, ਜਿਹੜੀ ਸੱਚਖੰਡ ਦੀ ਮਰਯਾਦਾ ਸੀ ਉਸ ਨੂੰ ਖਬਰੇ ਕਿਵੇਂ ਇਸ ਮਿਰਤ ਮੰਡਲ ਦੇ ਵਿੱਚ ਲੈ ਕੇ ਆਂਦਾ, ਕੋਈ ਵੀ ਕਸਰ ਛੱਡੀ ਨਹੀਂ। ਤੇਰੀਆਂ ਯਾਦਾਂ ਇਸ ਕਰਕੇ ਆਉਂਦੀਆਂ ਵੀ ਤੂੰ ਗੁਰੂ ਨਾਨਕ ਦੇ ਨਾਲ ਸਾਰੇ ਸੰਸਾਰ ਨੂੰ ਜੋੜਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਬਖਸ਼ਿਸ਼ਾਂ ਲੈ ਕੇ ਦਿੱਤੀਆਂ, ਕੋਈ ਭਾਵੇਂ ਰਾਜਾ ਸੀ, ਰਾਣਾ ਸੀ, ਪਰ ਜਿਸ ਵੇਲੇ ਤੇਰੇ ਕੋਲੇ ਆਇਆ ਤੈਂ ਉਸ ਵੇਲੇ ਨਾਂਹ ਨਹੀਂ ਕੀਤੀ। ਸੰਸਾਰ ਭਾਵੇਂ ਕਿਸੇ ਦੇ ਗੁਣ ਗਾਵੇ, ਕਿਸੇ ਦੇ ਨਾ ਗਾਵੇ, ਪਰ ਮੈਂ ਤਾਂ ਜਿਸ ਨੂੰ ਵੇਖਿਆ ਉਸੇ ਦੇ ਗੁਣ ਗਾਉਣੇ ਆ, ਉਸੇ ਨੂੰ ਮੈਂ ਯਾਦ ਕਰਨਾ। ਜੇ ਕਹੀਏ ਵੀ ਕੋਈ ਭੁੱਖ ਰਹੀ ਅਕਲ ਦੀ, ਉਹ ਵੀ ਲੋੜ ਨਹੀਂ, ਕੋਈ ਛੱਡੀ ਨਹੀਂ। ਜੇਕਰ ਭੁੱਖ ਹੈ ਤਾਂ ਇੱਕੋ ਹੀ ਹੈ। ਤੇਰੀਆਂ ਬਖਸ਼ਾਂ ਜਿਹੜੀਆਂ ਸੰਸਾਰ ਜਿਵੇਂ ਜਿਵੇਂ ਲੋੜ ਦਾ ਤੇਰੇ ਦਰ ਦੇ ਉੱਤੇ ਆਉਂਦਾ, ਕੋਈ ਵੀ ਖਾਲੀ ਨਾ ਜਾਵੇ। ਜਿਵੇਂ ਮੇਰੀਆਂ ਭੁੱਖਾਂ ਕੱਢੀਆਂ, ਇਸੇ ਤਰ੍ਹਾਂ ਹੀ ਸੰਸਾਰ ਦੀਆਂ ਭੁੱਖਾਂ ਆਪਣੀ ਨਜ਼ਰ ਦੇ ਨਾਲ ਕੱਢ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਬਖਸ਼ਿਸ਼ਾਂ ਲੈ ਕੇ ਕਿੱਥੇ ਕਿੱਥੇ ਵੰਡੀਆਂ, ਕਿੰਨਾ ਕਿੰਨਾ ਦੇ ਉੱਤੇ ਨਜ਼ਰ ਕੀਤੀਆਂ, ਗਿਣਤੀ ਨਹੀਂ ਗਿਣੀ ਜਾ ਸਕਦੀ। ਜਿਸ ਵੇਲੇ ਨਜ਼ਰ ਮਿਹਰ ਦੀ ਹੁੰਦੀ ਸੀ, ਉਸੇ ਵੇਲੇ ਹੀ ਸਾਰਾ ਕੁਝ ਮਿਲ ਜਾਂਦਾ ਸੀ।
ਭਾਗਾਂ ਵਾਲਿਓ, ਇੱਕ ਤੇਰੀ ਯਾਦ ਗੁਰੂ ਨਾਨਕ ਦੀ ਯਾਦ ਹਮੇਸ਼ਾ ਬਣ ਜਾਂਦੀ ਸੀ। ਤੇਰੀ ਕਿਰਪਾ ਜਿਹੜੀ ਸੀ ਗੁਰੂ ਨਾਨਕ ਦੀ ਬਖਸ਼ਿਸ਼ ਵਾਲੀ ਸੀ। ਭਾਗਾਂ ਵਾਲਿਓ, ਜਿਸ ਵੇਲੇ ਮੇਰੇ ਬਾਬਾ ਜੀ ਨੇ ਆਉਣਾ ਬਾਹਰ ਸੰਗਤ ਨੂੰ ਦੀਦਾਰ ਦੇਣੇ, ਝੋਲੀਆਂ ਦੀਆਂ ਘੁੰਮਰਾਂ ਜਿਸ ਵੇਲੇ ਪੈਂਦੀਆਂ ਸਨ, ਰਾਜੇ ਮਹਾਰਾਜਿਆਂ ਨੇ ਵੀ ਵੇਖਣਾ। ਦਰਸ਼ਨਾਂ ਦੀ ਤਾਂਘ ਹੁੰਦੀ ਸੀ, ਜਿਸ ਵੇਲੇ ਦਰਸ਼ਨ ਕਰਨੇ ਤੇ ਨਾਲ ਨਾਲ ਕਿਸੇ ਵੇਲੇ ਬਾਬਾ ਜੀ ਨੇ ਬਚਨ ਵੀ ਸ਼ੁਰੂ ਕਰ ਦੇਣੇ। ਉਹਨਾਂ ਦਾ ਇਹ ਸਮਾਂ ਨਹੀਂ ਸੀ ਵੀ ਕਿੰਨੇ ਸਮੇਂ ਦੇ ਵਿੱਚ ਕਿੰਨੇ ਬਚਨ ਕਰਨੇ ਆ, ਕਿਸ ਦਿਨ ਕਰਨੇ ਆ। ਕਈ ਵਾਰੀ ਉਹਨਾਂ ਦਾ ਮਨ ਜੁੜਿਆ ਹੁੰਦਾ ਸੀ, ਸਾਰੀ ਸਾਰੀ ਰਾਤ ਨਿਕਲ ਜਾਣੀ, ਅੱਖ ਹੀ ਨਾ ਖੋਲ੍ਹਣੀ। ਕਈ ਵਾਰੀ ਕਹਿਣਾ ਵੀ ਸਮਾਂ ਬਣਾਓ, ਸਮਾਂ ਤਾਂ ਬਣਿਆ ਨਹੀਂ। ਜਿਹੜੀ ਰੁੱਤ ਹੁੰਦੀ ਸੀ ਉਸ ਨੂੰ ਵੀ ਵੇਖਣਾ, ਜਿਹੜਾ ਬਖਸ਼ਿਸ਼ ਦਾ ਦਿਨ ਹੁੰਦਾ ਸੀ ਉਸ ਨੂੰ ਵੀ ਵੇਖਣਾ। ਭਾਗਾਂ ਵਾਲਿਓ, ਜਿਸ ਵੇਲੇ ਬਖਸ਼ਿਸ਼ ਬਾਬਾ ਜੀ ਵਰਤਾਉਂਦੇ ਸਨ, ਇਹ ਨਹੀਂ ਸੀ ਵੇਖਦੇ ਵੀ ਕੌਣ ਹੈ, ਜੋ ਉਸ ਦੇ ਦਰ ਦੇ ਉੱਤੇ ਸਾਹਮਣੇ ਆ ਗਿਆ ਉਸੇ ਨੂੰ ਬਖਸ਼ਿਸ਼ ਦੇ ਦੇਣੀ। ਉਸ ਦਰ 'ਤੇ ਕੋਈ ਟਿੱਕੇ ਨਹੀਂ ਸੀ ਨਿਕਲਦੇ ਵੀ ਫਲਾਣੇ ਦੀ ਵਾਰੀ ਹੈ, ਫਲਾਣੇ ਨੂੰ ਇਹ ਬਖਸ਼ਿਸ਼ ਮਿਲਣੀ ਹੈ। ਨਜ਼ਰ ਹੋਣੀ, ਨਜ਼ਰੀ ਨਜ਼ਰ ਨਿਹਾਲ ਕਰ ਦੇਣਾ। ਭਾਗਾਂ ਵਾਲਿਓ, ਏਡੀ ਵੱਡੀ ਕਿਰਪਾ ਹੁੰਦੀ ਸੀ, ਹਰ ਇੱਕ ਦਾ ਜੀ ਕਰਦਾ ਸੀ ਮੈਂ ਛੇਤੀ ਜਾਵਾਂ। ਤੇਰੀਆਂ ਨਜ਼ਰਾਂ ਜਿਹੜੀਆਂ ਸਨ ਜਿਸ ਵੇਲੇ ਉਹਨਾਂ ਦੇ ਵਿੱਚੋਂ ਰਹਿਮਤ ਵਰਸਦੀ ਸੀ। ਪਤਾ ਨਹੀਂ ਕਿਸ ਕਿਸ ਦੇ ਮਨ ਨੂੰ ਠੰਡ ਪੈਂਦੀ ਸੀ, ਕਿਸ ਕਿਸ ਦਾ ਮਨ ਉਸ ਪਾਸੇ ਨੂੰ ਜਾਂਦਾ ਸੀ। ਭਾਗਾਂ ਵਾਲਿਓ, ਅਗਸਤ ਮੁਨੀ ਹੋਏ ਐ, ਜਿਨ੍ਹਾਂ ਦੇ ਬਾਰੇ ਲਿਖਿਆ ਕਰਮ ਕਰ ਖਾਰਮ ਫੀਟਸਰੀ। ਸਮੁੰਦਰ ਜਿਹੜਾ ਸੀ, ਸਮੁੰਦਰ ਨੇ ਬੜਾ ਵੱਡਾ ਇੱਕ ਗੁਨਾਹ ਕੀਤਾ। ਅਗਸਤ ਮੁਨੀ ਦੇ ਮਨ ਦੇ ਵਿੱਚ ਆਇਆ ਵੀ ਮੈਂ ਸਾਰੇ ਜਿੰਨੇ ਵੀ ਨਰਕ ਦੇ ਜੀ ਆ, ਇਹਨਾਂ ਸਾਰਿਆਂ ਨੂੰ ਨਰਕ ਦੇ ਵਿੱਚ ਨਾ ਜਾਣ ਦੇਵਾਂ ਤੇ ਨਰਕ ਦੀ ਧਰਤੀ ਜਿਹੜੀ ਆ ਉਸ ਨੂੰ ਸੁਰਗੀ ਬਣਾ ਦਿਆਂ। ਇਸ ਵਾਸਤੇ ਜਿਹੜਾ ਸੀ ਯੱਗ ਕਰਨਾ ਸ਼ੁਰੂ ਕਰ ਦਿੱਤਾ। ਭਾਗਾਂ ਵਾਲਿਓ, ਜਿੰਨੀਆਂ ਦੈਂਤਾਂ ਦੀਆਂ ਕੁਲਾਂ ਸਨ ਉਹਨਾਂ ਨੂੰ ਬੁਲਾਇਆ। ਉਸ ਵੇਲੇ ਧਰਮਰਾਜ ਦੀ ਪੁਰੀ ਦੇ ਵਿੱਚੋਂ ਧਰਮਰਾਜ ਨੂੰ ਵੀ ਬੁਲਾਇਆ। ਰਿਸ਼ੀਆਂ ਮੁਨੀਆਂ ਨੂੰ ਵੀ ਕਿਹਾ, ਤੁਸੀਂ ਆਵੋ, ਕਿਰਪਾ ਕਰੋ, ਨਜ਼ਰ ਕਰੋ। ਜਿਸ ਵੇਲੇ ਸਾਰੇ ਆਏ, ਸ਼ਿਵ ਜੀ ਵੀ ਆਇਆ। ਉਸ ਵੇਲੇ ਕਹਿਣ ਲੱਗੇ, ਜੀ ਹੁਣ ਤਾਂ ਇੱਕ ਯੱਗ ਕਰਨਾ ਜਿਸ ਯੱਗ ਦੇ ਨਾਲ ਨਰਕ ਦੇ ਜੀ ਨਰਕ ਦੇ ਵਿੱਚ ਜਾਣ ਹੀ ਨਾ, ਸਵਰਗੀ ਸਵਰਗ ਹੋਵੇ, ਬਸ ਇਹੋ ਹੀ ਇੱਕ ਇੱਛਾ ਰਹਿ ਗਈ ਹੈ। ਸੋ ਭਾਗਾਂ ਵਾਲਿਓ, ਨਾਲ ਨਾਲ ਇਹ ਵੀ ਸਾਰਾ ਸੰਸਾਰ ਭਵ ਸਾਗਰ ਚੋਂ ਪਾਰ ਹੋ ਜਾਵੇ, ਨਰਕ ਕਿਤੇ ਰਵੇ ਨਾ, ਸਾਰੀ ਧਰਤੀ ਸੁਰਗ ਹੀ ਸੁਰਗ ਹੋਵੇ। ਸੋ ਭਾਗਾਂ ਵਾਲਿਓ, ਜਿਸ ਵੇਲੇ ਯੱਗ ਸ਼ੁਰੂ ਕੀਤਾ, ਸਮੁੰਦਰ ਨੂੰ ਈਰਖਾ ਬਣ ਗਈ ਬਈ ਮੇਰੀ ਤਾਂ ਬਾਤ ਨਹੀਂ ਪੁੱਛੀ ਤੇ ਕਿੱਡੀ ਦੂਰ ਦੂਰ ਤੋਂ ਜਲ ਲੈ ਕੇ ਆਏ ਹੈ। ਯੱਗ ਕਰਨਾ, ਉਸ ਯੱਗ ਦੇ ਵਿੱਚ ਮੈਨੂੰ ਤਾਂ ਸ਼ਾਮਲ ਹੀ ਨਹੀਂ ਕੀਤਾ। ਗੁਰਮੁਖ ਜਨੋ, ਜਿਸ ਵੇਲੇ ਮਨ ਦੇ ਵਿੱਚ ਈਰਖਾ ਆਈ ਤੇ ਇੱਕ ਛੱਲ ਜਿਹੜੀ ਸੀ ਮਾਰੀ, ਜਿੰਨੀ ਸਮੱਗਰੀ ਸੀ ਸਾਰੀ ਰਿਸ਼ੀਆਂ ਮੁਨੀਆਂ ਸਮੇਤ ਸਾਰਾ ਕੁਝ ਸਮੁੰਦਰ ਦੇ ਵਿੱਚ ਰੋੜ ਕੇ ਲੈ ਗਿਆ। ਅਗਸਤ ਮੁਨੀ ਗਏ ਹੋਏ ਸੀ ਪਰਬਤ ਦੇ ਉੱਤੇ। ਜਿਸ ਵੇਲੇ ਵਾਪਸ ਆਏ, ਕੀ ਵੇਖਦੇ ਐ, ਭਾਗਾਂ ਵਾਲਿਓ ਵੇਖ ਵੇਖ ਕੇ ਕਹਿਣ ਲੱਗੇ ਵੀ ਵੇਖੋ, ਜੱਗ ਹੋ ਰਿਹਾ ਸੀ, ਇਸ ਨੇ ਜਰਿਆ ਨਹੀਂ। ਜੇਕਰ ਜੱਗ ਦੇ ਵਿੱਚ ਸ਼ਾਮਲ ਆਪ ਵੀ ਹੁੰਦਾ ਤੇ ਖਬਰੇ ਕੋਈ ਨਾ ਕੋਈ ਬਖਸ਼ਿਸ਼ ਮਿਲ ਜਾਂਦੀ। ਅਗਸਤ ਮੁਨੀ ਨੇ ਕਿਹਾ, ਕਹਿਣ ਲੱਗਿਆ, ਹੇ ਸਮੁੰਦਰ, ਤੈਂ ਕੁਝ ਚੰਗਾ ਕੰਮ ਨਹੀਂ ਕੀਤਾ। ਜ਼ਰੂਰਤ ਸੀ ਵੀ ਕੋਈ ਨੇਕ ਕੰਮ ਕਰਦਾ, ਏਡਾ ਵੱਡਾ ਜੱਗ ਹੋ ਰਿਹਾ ਸੀ, ਤੂੰ ਇਸ ਦੇ ਵਿੱਚ ਕੁਝ ਚੰਗਿਆਈ ਕਰਦਾ ਤਾਂ ਚੰਗਾ ਸੀ। ਸੋ ਗੁਰਮੁਖ ਜਨੋ, ਜਿਸ ਵੇਲੇ ਇਹ ਸਾਰਾ ਕੁਝ ਵੇਖਿਆ, ਪਰਮੇਸ਼ਰ ਦੀ ਰਜ਼ਾ ਚੋਂ ਸਾਰਾ ਹੀ ਕੁਝ ਬਾਹਰ ਸੀ। ਅਗਸਤ ਮੁਨੀ ਕਹਿਣ ਲੱਗਿਆ ਵੀ ਰਿਸ਼ੀ ਮੁਨੀ ਜਿੰਨੇ ਆ ਤੇਰੇ ਸਮੁੰਦਰ ਦੇ ਪੇਟ ਦੇ ਵਿੱਚ, ਉਹ ਮੈਨੂੰ ਵਾਪਸ ਕਰ ਦੇ, ਸਮੱਗਰੀ ਦੇ ਦੇ ਤੇ ਮੈਂ ਯੱਗ ਕਰਾਂ, ਯੱਗ ਸਫਲ ਹੋਵੇ। ਸਮੁੰਦਰ ਜਿਸ ਵੇਲੇ ਮੰਨਿਆ ਨਾ ਤੇ ਅਗਸਤ ਨੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੇ ਜਿੰਨਾ ਵੀ ਜਲ ਸੀ ਢਾਈ ਘੁੱਟਾਂ ਦੇ ਵਿੱਚ ਪੀ ਗਿਆ। ਸਮੁੰਦਰ ਜਿਹੜਾ ਸੀ, ਸਮੁੰਦਰ ਦੇ ਵਿੱਚ ਜਲ ਜੀ ਬੜੇ ਦੁਖੀ ਹੋਣ ਲੱਗੇ, ਪਰ ਭਾਗਾਂ ਵਾਲਿਓ ਜਲ ਜਿਹੜਾ ਸੀ ਉਹ ਮਿਲੇ ਨਾ। ਅਗਸਤ ਮੁਨੀ ਨੇ ਫੇਰ ਪਰਮੇਸ਼ਰ ਦੇ ਅੱਗੇ ਬੇਨਤੀ ਕੀਤੀ। ਸੋ ਭਾਗਾਂ ਵਾਲਿਓ ਜਿੰਨਾ ਵੀ ਸਮੁੰਦਰ ਸੀ, ਸਮੁੰਦਰ ਦੇ ਵਿੱਚੋਂ ਸਾਰਾ ਕੁਝ ਚੁੱਕ ਲਿਆ। ਪਰ ਜਿਸ ਵੇਲੇ ਯੱਗ ਕਰਨਾ ਸੀ, ਉਸ ਵੇਲੇ ਮਨ ਕ੍ਰੋਧ ਦੇ ਵਿੱਚ ਸੀ। ਭਾਗਾਂ ਵਾਲਿਓ ਜਿਹੜਾ ਕਾਰਜ ਸੀ, ਉਸ ਕਾਰਜ ਵਾਸਤੇ ਤਾਂ ਯੱਗ ਨਾ ਹੋ ਸਕਿਆ। ਪਰ ਅਗਸਤ ਮੁਨੀ ਨੇ ਸਮੁੰਦਰ ਨੂੰ ਕਿਹਾ ਵੀ ਅੱਜ ਤੋਂ ਲੈ ਕੇ ਤੇਰੇ ਵਿੱਚ ਕੋਈ ਵੀ ਰਿਸ਼ੀ ਮੁਨੀ ਕਿਰਿਆ ਨਹੀਂ ਕਰੂਗਾ, ਨਾ ਨਹਾਊਗਾ, ਨਾ ਤੇਰੇ ਜਲ ਦੀ ਜ਼ਰੂਰਤ ਹੈ। ਸੋ ਭਾਗਾਂ ਵਾਲਿਓ ਉਸ ਵੇਲੇ ਯੱਗ ਜਿਹੜਾ ਸੀ ਫੇਰ ਸ਼ੁਰੂ ਕੀਤਾ। ਯੱਗ ਸੰਪੂਰਨ ਹੋਇਆ ਤੇ ਯੱਗ ਦੇ ਜਿਹੜਾ ਭਾਗ ਸੀ ਉਹ ਸਾਰੀ ਸ੍ਰਿਸ਼ਟੀ ਨੂੰ ਦੇ ਦਿੱਤਾ।
ਰਿਸ਼ੀ ਮੁਨੀ ਜਿਸ ਵੇਲੇ ਵੀ ਸੰਸਾਰ ਦੇ ਵਿੱਚ ਆਉਂਦੇ ਹੈ, ਕੁਝ ਨਾ ਕੁਝ ਕਰਕੇ ਜਾਂਦੇ ਹੈ। ਧੰਨ ਬਾਬਾ ਨੰਦ ਸਿੰਘ ਜੀ ਇੱਕ ਦਿਨ ਬੈਠੇ ਸਨ, ਪੂਰਨਮਾਸ਼ੀ ਤੋਂ ਪਹਿਲਾ ਦਿਨ ਸੀ ਚੌਦਸ ਦਾ। ਰਾਜਮਾਤਾ ਦਾ ਮਨ ਹੋਇਆ ਵੀ ਮੈਂ ਜਾਵਾਂ, ਬਾਬਾ ਜੀ ਦੇ ਦਰਸ਼ਨ ਕਰਕੇ ਆਵਾਂ। ਮਰਿਆਦਾ ਦਾ ਤਾਂ ਪਤਾ ਸੀ, ਪਰ ਜਾਣ ਵੇਲੇ ਮਨ ਦੇ ਵਿੱਚ ਇਹ ਸੀ ਵੀ ਮੈਂ ਨਿਰੰਕਾਰ ਦੀਆਂ ਬਖਸ਼ਾਂ ਸੰਸਾਰ ਦੇ ਵਿੱਚ ਵੰਡਾਂ। ਬਾਬਾ ਜੀ ਕੁਝ ਸੰਗਤਾਂ ਨੂੰ ਦਰਸ਼ਨ ਆਈ ਤੇ ਇਸ਼ਾਰਾ ਕੀਤਾ, ਇੱਕ ਕੱਪੜਾ ਜਿਹੜਾ ਸੀ ਵਿਛਾ ਦਿੱਤਾ, ਉਸ ਦੇ ਉੱਤੇ ਵੀ ਰਾਜਮਾਤਾ ਬੈਠ ਜਾਵੇ। ਤੁਹਾਡੇ ਦਰ ਦੇ ਉੱਤੋਂ ਤਾਂ ਮਿਲਦਾ, ਪਰ ਘਰਾਂ ਦੇ ਵਿੱਚ ਕਿਉਂ ਨਹੀਂ ਮਿਲਦਾ? ਬਾਬਾ ਜੀ ਉਸ ਵੇਲੇ ਕਹਿਣ ਲੱਗੇ, ਬੀਬਾ, ਸਤਿਕਾਰ ਪਰਮੇਸ਼ਰ ਨੇ ਸਾਰਿਆਂ ਨੂੰ ਦਿੱਤਾ, ਸੁੱਖ ਪਰਮੇਸ਼ਰ ਨੇ ਸਾਰਿਆਂ ਨੂੰ ਦਿੱਤਾ, ਕੋਈ ਆਪਣੇ ਕਰਮਾਂ ਦੇ ਅਨੁਸਾਰ ਭੋਗੇ। ਸੁੱਖ ਦੁੱਖ ਜਿਹੜਾ ਇਹ ਤਾਂ ਪਰਮੇਸ਼ਰ ਦੀ ਬਣਾਈ ਹੋਈ ਬਖਸ਼ਿਸ਼ ਹੈ। ਇੱਜ਼ਤ ਮਾਣ ਜਿਹੜਾ ਕਰਮਾਂ ਕਰਕੇ ਮਿਲਦਾ ਹੈ। ਕਹਿਣ ਲੱਗੇ, ਵੇਖ ਤੇਰੇ ਨਾਲ ਜਿੰਨੀਆਂ ਵੀ ਲੜਕੀਆਂ ਆਈਆਂ, ਉਹ ਸਾਰੀਆਂ ਤੇਰੀ ਸੇਵਾ ਦੇ ਵਿੱਚ ਹਾਜ਼ਰ ਹੈ, ਸਾਰੀਆਂ ਗੋਲੀਆਂ। ਇਹਦੋਂ ਵੱਡੀ ਮਿਹਰ ਕਿਵੇਂ ਹੋ ਸਕਦੀ ਹੈ? ਕੀ ਤੈਨੂੰ ਕੋਈ ਘਾਟ ਹੈ? ਰਾਜਮਾਤਾ ਕਹਿਣ ਲੱਗੀ, ਨਹੀਂ ਗਰੀਬ ਨਵਾਜ, ਮੈਨੂੰ ਤਾਂ ਕੋਈ ਘਾਟ ਨਹੀਂ, ਪਰ ਮੈਂ ਤਾਂ ਸੰਸਾਰ ਦੇ ਵਾਸਤੇ ਮੰਗਦੀ ਹਾਂ। ਬਾਬਾ ਜੀ ਉਸ ਵੇਲੇ ਬਚਨ ਕਰਨ ਲੱਗੇ, ਕਹਿਣ ਲੱਗੇ, ਵੇਖੋ, ਦਾਤਾਂ ਤਾਂ ਸਾਰੀਆਂ ਹੀ ਪਰਮੇਸ਼ਰ ਦੇ ਘਰ ਦੇ ਵਿੱਚ ਹੈ, ਪਰ ਇੱਕ ਗੱਲ ਜ਼ਰੂਰ ਹੈ, ਆਪ ਨੂੰ ਆਪਣੇ ਫਰਜ਼ਾਂ ਨੂੰ ਅਦਾ ਕਰਨਾ ਪੈਂਦਾ ਹੈ।
ਬਾਬਾ ਜੀ ਉਸ ਵੇਲੇ ਲੱਗੇ ਬਚਨ ਕਰਨ, ਕਹਿਣ ਲੱਗੇ, ਦੱਸ ਬੀਬਾ ਕਿਹੜਾ ਕੁਝ ਪੁੱਛਣਾ ਚਾਹੁੰਦੀ ਆ? ਉਹ ਕਹਿਣ ਲੱਗੀ, ਜੀ ਪੁੱਛਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਮੇਰੇ ਵਾਸਤੇ, ਪਰ ਜਿਸ ਵੇਲੇ ਬੈਠੇ ਹੁੰਦੇ ਆ, ਕੋਈ ਘਰਾਂ ਦੇ ਵਿੱਚ ਆਉਂਦੇ ਆ, ਰਾਜਿਆਂ ਦੇ ਵਿਦਵਾਨ ਆਉਂਦੇ ਆ, ਉਹ ਹਮੇਸ਼ਾ ਇਹੀ ਗੱਲ ਪੁੱਛਦੇ ਆ ਵੀ ਇਸ ਦਾ ਸਤਿਕਾਰ ਨਹੀਂ। ਬਾਬਾ ਜੀ ਉਸ ਵੇਲੇ ਕਹਿਣ ਲੱਗੇ ਕਹਿਣ ਲੱਗੇ ਵੇਖੋ ਸਾਰਿਆਂ ਨੇ ਆਪਣੋ ਆਪਣੀ ਫਰਜ਼ ਅਦਾ ਕਰਨੇ ਹੁੰਦੇ ਆ। ਇਸਤਰੀ ਰੂਪ ਚੇਰੀ ਕੀ ਨਿਆਈ, ਸੋਭ ਨਹੀਂ ਬਿਨ ਭਰਤਾਰੇ। ਕਹਿਣ ਲੱਗੇ ਵੇਖੋ ਵੀ ਜੇ ਪਰਮੇਸ਼ਰ ਨੇ ਇੱਕ ਬਖਸ਼ਿਸ਼ ਦਿੱਤੀ ਹੈ, ਸੰਸਾਰ ਤਾਂ ਇਹ ਕਹਿੰਦਾ ਵੀ ਸਾਰਾ ਕੁਝ ਬਰਾਬਰ ਹੈ, ਹੈ ਤਾਂ ਪਰਮੇਸ਼ਰ ਦੀਆਂ ਬਖਸ਼ਾਂ, ਜਿਸ ਦੇ ਕਰਮ ਚੰਗੇ ਉਹ ਹਰ ਕੋਈ ਲੈ ਸਕਦਾ ਹੈ, ਪਰ ਨਹੀਂ, ਇਹ ਜਿਹੜਾ ਰੂਪ ਪਰਮੇਸ਼ਰ ਨੇ ਦਿੱਤਾ ਇਹ ਤਾਂ ਚੇਰੀ ਕਹਿੰਦੇ ਆ ਸੇਵਾ ਕਰਨ ਵਾਸਤੇ, ਪਰ ਸਾਰਿਆਂ ਚੋਂ ਵੱਡੀ ਜਿਹੜੀ ਸ਼ੋਭਾ ਉਹ ਆਪਣੇ ਭਰਤੇ ਦੇ ਨਾਲ ਹੀ ਹੈ। ਗੱਲ ਮੰਨਣੀ ਨਾ ਮੰਨਣੀ ਉਹ ਇੱਕ ਪਾਸੇ ਹੈ, ਪਰ ਸ਼ੋਭਾ ਤਾਂ ਮਾਲਕ ਦੇ ਨਾਲ ਹੀ ਹੈ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਨੇ ਆਪ ਨਹੀਂ ਆਉਂਦੇ।
ਸਾਧੂ।
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ।
ਆਪਣੀ ਆਉਂਦੇ ਸਾਧੂ, ਆਪਣੀ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪਣੀ ਆਉਂਦੇ ਸਾਧੂ, ਆਪਣੀ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ, ਆਪਣੀ ਆਉਂਦੇ ਸਾਧੂ। ਭੇਜੇ ਕਰਤਾਰ ਨੇ, ਆਪਣੀ ਆਉਂਦੇ ਸਾਧੂ।
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ।
ਕਰਤਾਰ
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ, ਆਪਣੀ ਆਉਂਦੇ ਸਾਧੂ। ਭੇਜੇ ਕਰਤਾਰ ਨੇ, ਆਪਣੀ ਆਉਂਦੇ ਸਾਧੂ।
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ।
ਕਰਤਾਰ ਨੇ, ਆਪਣੀ ਆਉਂਦੇ ਸਾਧੂ। ਚੌ ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਚੌ ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌ ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌ ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚਉ ਵਰਨਾ ਕਉ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌ ਵਰਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚਉ ਵਰਨਾ ਕਉ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ
ਦੇਸ਼ ਸ੍ਰੀ ਨਾਨਕ ਦਾ।
ਹੋ ਰਹੀ ਏ ਤੇਰੀ ਜੈ ਜੈਕਾਰ। ਸੋ ਬਾਬਾ ਨੰਦ ਸਿੰਘ ਮਹਾਰਾਜ ਦੀ ਜੈ ਜੈਕਾਰ ਹੋ ਰਹੀ ਹੈ ਸਾਰੇ ਜਹਾਨ ਦੇ ਵਿੱਚ। ਅੱਜ ਅਸੀਂ ਉਹਨਾਂ ਦੀ ਅੱਸੀਵੀਂ ਬਰਸੀ ਇਸ ਸਥਾਨ ਦੇ ਉੱਤੇ ਮਨਾ ਰਹੇ ਹਾਂ। ਕੱਲ੍ਹ ਦਾ ਪ੍ਰੋਗਰਾਮ ਦੱਸਦੇ ਹਾਂ। ਕੱਲ੍ਹ ਸਵੇਰੇ ਗਿਆਰਾਂ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਕੀਰਤਨ ਦਰਬਾਰ ਹੋਵੇਗਾ, ਜਿਹਦੇ ਵਿੱਚ ਬਹੁਤ ਉੱਘੇ ਰਾਗੀ ਸੱਜਣ ਆ ਰਹੇ ਹਨ, ਕਵੀਸ਼ਰ ਆ ਰਹੇ ਹਨ, ਜੋ ਸ੍ਰੀ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਆ ਰਹੇ ਹਨ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਰਹਿਰਾਸ ਦੇ ਜੋ ਭਾਈ ਕੀਰਤਨ ਤੋਂ ਬਾਅਦ, ਪਾਠ ਤੋਂ ਬਾਅਦ ਫਿਰ ਜੋ ਦੀਵਾਨ ਸਜਣਗੇ ਛੇ ਤੋਂ ਲੈ ਕੇ ਦਸ ਵਜੇ ਤੱਕ, ਜਿਹਦੇ ਵਿੱਚ ਕਈ ਹਜ਼ੂਰੀ ਰਾਗੀ ਵੀ ਆ ਰਹੇ ਹਨ, ਕਵੀਸ਼ਰ ਅਤੇ ਢਾਡੀ ਰਸ ਅਤੇ ਮਹਾਂਪੁਰਖ ਆ ਕੇ ਆਪ ਜੀ ਨੂੰ ਜੋ ਭਾਈ ਬਚਨਾਂ ਨਿਹਾਲ ਕਰਨਗੇ। ਸੋ ਜੋ ਅਖੰਡ ਪਾਠ ਸਾਹਿਬ ਪ੍ਰਾਰੰਭ ਹਨ, ਇਹਨਾਂ ਦੇ ਭੋਗ ਐਤਵਾਰ ਪਾਏ ਜਾਣੇ ਹਨ ਅਤੇ।